ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook channel ਵਿੱਚ ਤੁਹਾਡੇ ਸਾਰਿਆਂ ਦਾ ਕਰਦੇ ਜੀ ਸਵਾਗਤ। ਅੱਜ ਬਹੁਤ ਹੀ ਘੈਂਟ ਤਕਸੀਮ ਟੱਕ ਲੈ ਕੇ ਆਏ ਹਾਂ, ਚੌਰਸ ਡੱਬੇ ਵਰਗਾ ਤਕਸੀਮ ਟੱਕ, ਤਿੰਨ ਤਿੰਨ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਬਹੁਤ ਹੀ ਘੈਂਟ ਰੇਟ ਦੇ ਵਿੱਚ। ਸਾਰੀਆਂ ਫਸਲਾਂ ਹੁੰਦੀਆਂ, ਬਹੁਤ ਸੋਹਣਾ ਵਾਹਣ ਹੈ, ਬਹੁਤ ਸੋਹਣੇ ਏਰੀਏ ਵਿੱਚ ਹੈ। ਇਹ ਏਰੀਏ ਤੋਂ ਕਮੈਂਟ ਇੰਨੇ ਕੁ ਜ਼ਿਆਦਾ ਸੀ, ਛੱਡ ਹੀ ਗੱਲਾਂ ਦਿਓ, ਤੇ ਤੁਹਾਡੀ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਆਪਾਂ ਅੱਜ ਇਹ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ, ਘਰ, ਕੋਠੀ, ਪਲਾਟ ਸੇਲ ਕਰਨਾ ਚਾਹੁੰਦੇ ਹੋ ਜਾਂ ਕੋਈ ਖੇਤੀਬਾੜੀ ਮਸ਼ੀਨਰੀ ਸੇਲ ਕਰਨਾ ਚਾਹੁੰਦੇ ਹੋ, ਤਾਂ ਐਡ ਸਾਡੇ ਚੈਨਲਾਂ ਤੇ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਲਈ ਸਾਡਾ WhatsApp number ਥੱਲੇ ਦਿੱਤਾ ਗਿਆ 9877988446। ਇਹ ਨੰਬਰ ਦੇ ਉੱਤੇ ਤੁਸੀਂ 7 ਤੋਂ 8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, ਫੋਨ ਨੂੰ ਟੇਢਾ ਕਰਕੇ ਜੀ, ਜਿਸ ਤਰ੍ਹਾਂ ਇਹ ਵੀਡੀਓ ਚੱਲ ਰਹੀ ਹੈ ਉੱਤੇ ਸਾਰੀ ਜਾਣਕਾਰੀ ਸਾਨੂੰ ਦੱਸ ਦੇਣੀ ਹੈ, ਯਾਨੀ ਕਿ ਜ਼ਮੀਨ ਕਿੰਨੀ ਹੈ, ਤਕਸੀਮ ਹੈਗੀ ਹੈ ਕਿ ਨਾ, ਪਹੀ ਰਸਤਾ ਕਿਹੋ ਜਿਹਾ ਜਾਂਦਾ, ਪਾਣੀ ਕਿਹੋ ਜਿਹਾ, ਮਿੱਟੀ ਕਿਹੋ ਜਿਹੀ ਆ, ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਕਿਹੜੇ ਸ਼ਹਿਰ ਤੋਂ ਕਿੰਨੀ ਦੂਰੀ ਤੇ ਆ, ਹਰ ਇੱਕ ਚੀਜ਼ ਦੱਸ ਕੇ ਸਾਨੂੰ ਵੀਡੀਓ ਭੇਜ ਦੇਣੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਕਰ ਦਿੱਤੀ ਜਾਊ, ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ ਪੇਜ, YouTube ਚੈਨਲਾਂ ਤੇ ਲਾ ਦਿੱਤੀ ਜਾਊਗੀ ਜੀ। ਠੀਕ ਹੈ ਜੀ। ਤੇ ਤੁਹਾਨੂੰ ਕਿਹੜੇ ਏਰੀਏ ਦੀ ਖਾਸ ਕੋਈ ਜ਼ਮੀਨ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਅੱਗੇ ਤੁਹਾਨੂੰ ਕਿਹੜੇ ਇਲਾਕੇ ਦੀ ਖਾਸ ਜ਼ਮੀਨ ਚਾਹੀਦੀ ਹੈ, ਕਿਹੜੇ ਪਿੰਡ ਦੀ, ਕਿਹੜੇ ਬਲਾਕ ਦੀ, ਕਿਹੜੇ ਜ਼ਿਲ੍ਹੇ ਦੀ ਜ਼ਮੀਨ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ, ਤੁਹਾਡੇ ਕਮੈਂਟਾਂ ਤੇ ਗੌਰ ਕਰਕੇ ਅਸੀਂ ਅਗਲੀ ਵੀਡੀਓ ਵਿੱਚ ਤੁਹਾਡੇ ਖੁਦ ਦੇ ਏਰੀਏ ਦੀ ਜ਼ਮੀਨ ਲੈ ਕੇ ਹਾਜ਼ਰ ਹੋ ਜਾਵਾਂਗੇ। ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਬਾਕੀ ਵੀਡੀਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਵੱਧਦੇ ਹਾਂ ਆਪਾਂ ਅੱਜ ਦੀ ਵੀਡੀਓ ਵੱਲ ਜੀ। 35 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ, ਚੌਰਸ ਡੱਬੇ ਵਰਗਾ ਟੱਕ ਆ। ਮੈਨੂੰ ਸਟਾਰਟਿੰਗ 'ਚੋਂ ਤੁਹਾਨੂੰ ਦੱਸਤਾ ਸੀ, 35 ਕਿੱਲੇ ਜ਼ਮੀਨ ਦਾ ਵੱਡਾ ਟੱਕ ਲੈ ਕੇ ਆਏ ਹਾਂ ਜੀ। ਪਾਣੀ ਦੇ ਸਾਧਨਾਂ ਦੀ ਗੱਲ ਕਰੀਏ ਤਾਂ ਤਿੰਨ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ, ਕੱਲਿਆਂ ਦੀਆਂ ਮੋਟਰਾਂ, ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਕਿਸੇ ਨੂੰ ਕੋਈ ਬਾਰੀ ਦਾ ਚੱਕਰ ਨਹੀਂ ਜੀ। ਤਿੰਨੇ ਮੋਟਰਾਂ ਤੁਹਾਡੇ ਆਪਦੇ ਵਾਹਣ ਨੂੰ ਪਾਲਣ ਦੇ ਵਿੱਚ ਪੂਰੀਆਂ ਸਹਾਇਕ ਨੇ। ਠੀਕ ਹੈ ਜੀ। ਵਧੀਆ ਜ਼ਮੀਨ ਹੈ, ਵਧੀਆ ਘੈਂਟ ਗੱਲਬਾਤ ਆ। ਹੁਣ ਆਪਾਂ ਕਰ ਲਈਏ ਰਸਤੇ ਦੀ ਗੱਲ। ਵਧੀਆ ਜ਼ਮੀਨ ਨੂੰ ਰਸਤਾ ਮਿਲੂਗਾ, ਮੇਨ ਰੋਡ ਤੋਂ ਉੱਪਰੋਂ 10 ਕੁ ਕਿੱਲੇ ਪਿੱਛੇ ਹਟਵੀਂ ਜ਼ਮੀਨ ਹੈ, ਪ੍ਰੋਪਰ ਪਹੀ ਜਾਂਦੀ ਹੈ। ਕਿਸੇ ਨਾਲ ਕੋਈ ਪਹੀ ਨੂੰ ਲੈ ਕੇ, ਕੋਈ ਵੱਟ ਨੂੰ ਲੈ ਕੇ ਝਗੜਾ ਨਹੀਂ ਹੈਗਾ ਜੀ, ਕਿਸੇ ਨਾਲ ਕੋਈ ਸਾਂਝਾ ਖਾਤਾ ਨਹੀਂ। ਤੁਹਾਨੂੰ ਕੱਲਾ ਨਰੋਲ ਕੱਲਿਆਂ ਦਾ ਤਕਸੀਮ ਟੱਕ ਲੈ ਕੇ ਆਏ ਹਾਂ ਜੀ ਜਿਹੜਾ, ਤੇ ਵਧੀਆ ਜ਼ਮੀਨ ਹੈ ਜੀ, ਘੈਂਟ ਰੇਟ ਦੇ ਵਿੱਚ ਤੁਹਾਨੂੰ ਮਿਲੂਗੀ, ਹਰ ਇੱਕ ਚੀਜ਼ ਵਧੀਆ, ਸਾਰੀਆਂ ਫੈਸਿਲਿਟੀਆਂ ਜਿਹੜੀਆਂ ਤੁਹਾਨੂੰ ਜ਼ਮੀਨ ਵਿੱਚ ਦੇਖਣ ਨੂੰ ਮਿਲ ਜਾਣਗੀਆਂ ਜੀ। ਠੀਕ ਹੈ ਜੀ। ਜਾਣਕਾਰੀ ਤੁਹਾਨੂੰ ਸਾਰੀ ਦੇ ਦਿੱਤੀ ਹੈ ਜੀ। 35 ਕਿੱਲੇ ਜ਼ਮੀਨ, ਤਿੰਨ ਮੋਟਰਾਂ, ਸੜਕ ਤੋਂ 10 ਤੋਂ 12 ਕਿੱਲੇ ਪਿੱਛੇ ਹਟਵੀਂ, ਖਾਲ, ਰਾਹ, ਪਹੀ ਸਾਰਾ ਕੁਝ ਬਿਲਕੁਲ ਵਧੀਆ। ਠੀਕ ਹੈ ਜੀ। ਕਿਸੇ ਨਾਲ ਕੋਈ ਰੌਲਾ ਨਹੀਂ, ਤਕਸੀਮ ਟੱਕ ਹੈ ਜੀ। ਠੀਕ ਹੈ ਜੀ। ਹੁਣ ਕਰ ਲੈਂਦੇ ਹਾਂ ਆਪਾਂ ਰੇਟ ਦੀ ਗੱਲ। ਰੇਟ ਜਿਹੜਾ ਇਹਨਾਂ ਨੇ ਮੰਗਿਆ ਜੀ 30 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਮੰਗਿਆ ਗਿਆ। ਜਦੋਂ ਤੁਸੀਂ ਜਾਓਗੇ ਸੌਦੇ ਲਈ, ਗੇੜਾ ਮਾਰੋਗੇ ਵਾਹਣ ਉੱਤੋਂ ਦੀ, ਫਿਰ ਤੁਹਾਨੂੰ ਪਤਾ ਲੱਗੂ ਵੀ ਬਿਲਕੁਲ ਪੂਰਾ ਸੂਰਾ ਇਹਨਾਂ ਨੇ ਰੇਟ ਮੰਗਿਆ। ਜ਼ਮੀਨ ਨੂੰ ਦੇਖ ਕੇ ਹਨਾ, ਪਾਣੀ ਦੇਖ ਕੇ, ਮਿੱਟੀ ਦੇਖ ਕੇ ਤੁਸੀਂ ਦੇਖੋਗੇ ਵੀ ਬਿਲਕੁਲ ਟੌਪ ਦਾ ਰੇਟ ਲਾਇਆ ਗਿਆ। ਬਾਕੀ ਜਿਹੜਾ ਕੋਈ ਮੌਕੇ ਤੇ ਬਹਿ ਕੇ ਹਨਾ ਮਾੜਾ ਮੋਟੀ ਗੁੰਜਾਇਸ਼ ਹੈ, ਉਹ ਮੌਕੇ ਤੇ ਨਿਕਲ ਜਾਂਦੀ ਹੈ। ਚੈਨਲ ਦਾ ਨਾਂ ਲੈ ਕੇ ਵਗ ਜਾਓ, ਮਾਣ ਤਾਣ ਫੁੱਲ ਕਰਨਗੇ ਜੀ। ਠੀਕ ਹੈ।
ਏਰੀਏ ਦੀ ਗੱਲ ਕਰ ਲੈਂਦੇ ਆ ਜੀ। ਏਰੀਆ ਹੈਗਾ ਬਾਗਲ ਗੁੱਲਾ ਚੀਕਾ, ਹਰਿਆਣਾ ਦੇ ਵਿੱਚ ਇਹ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। 35 ਕਿੱਲਿਆਂ ਦਾ ਖੁੱਲਾ ਡੁੱਲਾ ਟੱਕ ਹੈ ਜੀ, ਠੀਕ ਹੈ। ਮਾਲਕਾਂ ਦਾ ਨੰਬਰ ਕਰਨ ਲੱਗਿਆ ਸ਼ੇਅਰ, ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਜੀ ਮਾਲਕਾਂ ਦਾ ਨੰਬਰ। ਇਹ ਹੈ ਮਾਲਕਾਂ ਦਾ ਨੰਬਰ, ਇਹ ਨੰਬਰ ਤੇ ਗੱਲ ਕਰ ਲਿਓ, ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਪ੍ਰੋਵਾਈਡ ਹੋਊਗੀ। ਹੋਰ ਵੀ ਜੇਕਰ ਫਾੜ ਦੀਆਂ ਫੋਟੋਆਂ, ਵੀਡੀਓ ਕੁਝ ਵੀ ਇਹਨਾਂ ਤੋਂ ਮੰਗਾਉਣਾ ਤੁਸੀਂ ਮੰਗਾ ਸਕਦੇ ਹੋ। ਬਾਕੀ ਰੇਟ ਦੀ ਗੱਲਬਾਤ ਇਹ ਨੰਬਰ ਤੇ ਕਰਨੀ ਆ, ਸੌਦੇ ਦੀ ਗੱਲਬਾਤ ਇਹ ਨੰਬਰ ਤੇ ਕਰਨੀ ਆ, ਸਿੱਧਾ ਡਾਇਰੈਕਟ ਮਾਲਕਾਂ ਦਾ ਨੰਬਰ ਤੁਹਾਨੂੰ ਦੇ ਦਿੱਤਾ ਗਿਆ ਜੀ, ਠੀਕ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੁਹਾਡਾ ਸਾਡੀਆਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇਸੇ ਤਰ੍ਹਾਂ ਦੀ ਹੋਰ ਕਿਸੇ ਖਾਸ ਘੈਂਟ ਨਿਊ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ, ਰੱਬ ਰਾਖਾ।